ਅਕਾਲ ਦੋਸਤੋ, ਨਵੇਂ ਸਾਲ ਦੇ ਪਹਿਲੇ ਦਿਨ ਹੀ ਮਹਿੰਗਾ ਹੋਇਆ ਗੋਲਡ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਨਵਾਂ ਸਾਲ ਦੋ ਹਜ਼ਾਰ ਪੱਚੀ ਸ਼ੁਰੂ ਹੋ ਗਿਆ ਹੈ ਅਤੇ ਸੋਨੇ ਦੀ ਕੀਮਤ 'ਚ ਵਾਧਾ ਦੇਖਣ ਨੂੰ ਮਿਲਿਆ ਹੈ। ਚਮਕੀਲੀ ਧਾਤ ਚਾਂਦੀ ਵੀ ਮਾਮੂਲੀ ਮਜ਼ਬੂਤੀ ਨਾਲ ਕਾਰੋਬਾਰ ਕਰ ਰਹੀ ਹੈ। ਕੌਮਾਂਤਰੀ ਬਾਜ਼ਾਰ 'ਚ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਦੇ ਬਾਵਜੂਦ ਘਰੇਲੂ ਬਾਜ਼ਾਰ 'ਚ ਸਰਾਫਾਂ ਦੀਆਂ ਕੀਮਤਾਂ 'ਚ ਵਾਧਾ ਦੇਖਣ ਨੂੰ ਮਿਲਿਆ ਹੈ। ਇਹਨਾਂ ਦਿਨਾਂ ਘਰੇਲੂ ਬਾਜ਼ਾਰ ਸੋਨੇ ਚਾਂਦੀ ਦੇ ਭਾਅ ਉਤਾਰ ਚੜ੍ਹਾਅ ਦੇ ਨਾਲ ਕਾਰੋਬਾਰ ਕਰਦੇ ਨਜ਼ਰ ਆ ਰਹੇ ਨੇ। ਐਮ ਸੀ ਐਕਸ ਤੇ ਸੋਨੇ ਤੇ ਚਾਂਦੀ ਦੀ ਕੀਮਤ ਕੀ ਰਹੇਗੀ? ਜੇਕਰ ਅਸੀਂ ਐਮ ਸੀ ਐਕਸ ਤੇ ਸੋਨੇ ਦੀ ਕੀਮਤ ਦੀ ਨਜ਼ਰ ਮਾਰੀਏ ਤਾਂ ਮਲਟੀ ਕਮੋਡਿਟੀ ਐਕਸਚੇਂਜ 'ਚ ਸੋਨਾ ਇੱਕ ਸੌ ਸੰਤਾਲੀ ਰੁਪਏ ਜਾਂ ਜ਼ੀਰੋ ਪੁਆਇੰਟ ਉੱਨੀ ਫੀਸਦੀ ਦੇ ਵਾਧੇ ਦੇ ਨਾਲ ਸੱਤ ਛੇ ਅੱਠ ਨੌਂ ਚਾਰ ਰੁਪੀਸ ਪ੍ਰਤੀ ਦਸ ਗ੍ਰਾਮ ਤੇ ਕਾਰੋਬਾਰ ਕਰ ਰਿਹਾ ਹੈ। ਅੱਜ ਸੱਤ ਛੇ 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 ਜ਼ੀਰੋ ਰੁਪਏ ਪ੍ਰਤੀ ਦਸ ਗ੍ਰਾਮ ਦਾ ਹੇਠਲਾ ਪੱਧਰ ਦੇਖਿਆ ਗਿਆ ਹੈ ਤੇ ਸੱਤ ਛੇ ਅੱਠ ਨੌਂ ਚਾਰ ਰੁਪਏ ਦੇ ਉੱਚ ਪੱਧਰ ਤੇ ਚੱਲ ਰਿਹਾ ਹੈ। ਮੰਗਲਵਾਰ ਦੇ ਮੁਕਾਬਲੇ ਬੁੱਧਵਾਰ ਨੂੰ ਸੋਨੇ ਦੀਆਂ ਕੀਮਤਾਂ 'ਚ ਵਾਧਾ ਦਰਜ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਸਥਾਨਕ ਸਰਾਫਾ ਬਾਜ਼ਾਰ 'ਚ ਵੀ ਮਜ਼ਬੂਤੀ ਨਾਲ ਕਾਰੋਬਾਰ ਕਰ ਰਿਹਾ ਹੈ। ਤੁਹਾਡੇ ਕੀ ਵਿਚਾਰ ਨੇ ਖਬਰ ਨੂੰ?